ਕਰਦੀ ਨਹੀਂ ਮੋਲੀ ਆਂਦੀ ਸੀ ਮੈਂ ਛੋਟੀ ਹੁੰਦੀ ਲੈਂਦੀ ਸੀ ਹਾਂ ਛੋਟੀ ਲੈਂਦੀ ਸੀ ਅਉਸਰ ਲੈਂਦੀ ਸੀ ਠੀਕ ਹੈ ਅਉਸਰ ਕੱਟੀ ਲੈ ਕੇ ਆਂਦੀ ਸੀ ਮਤਲਬ ਹਾਂ ਹਾਂ ਠੀਕ ਹੈ ਵੀ ਆਪਾਂ ਜਣੀ ਤਿਆਰ ਕਰੀਆ ਹਨਾ ਹਾਂਜੀ ਤਿਆਰ ਕਰੀਆ ਠੀਕ ਹੈ ਹਾਂ ਹਾਂ ਠੰਡੀ ਸਾਰੇ ਕੋਲ ਤਾਂ ਜਮਾ ਠੰਡੀ ਹੈਗੀ ਪੂਰੀ ਸੰਢੀ ਹੈ ਨਾ ਹਾਂ ਹਾਂ ਬਾਕੀ ਜਗਾਲੀ ਕਰੀ ਜਾਂਦੇ ਉਹਨੂੰ ਕੋਈ ਹੈ ਨਹੀਂ ਬਾਲਾ ਹਾਂ ਹਾਂ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਆਦਮਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜਿਲ੍ਹਾ ਇਹਨੂੰ ਬਟੰਡਾ ਪੈ ਜੰਦਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਬਕਾਊ ਆ ਵੀ ਪਹਿਲੇ ਸੂਏ ਅਸਵਾਰਿਆਂ ਨੇ ਸੂ ਤਕਰੀਬਨ ਹਫਤਾ ਤੋਂ 10 ਦਿਨਾਂ ਦੀ ਕੱਚੀ ਐ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਬਾਕੀ ਠੰਡੀ ਸੀਲ ਆ ਓਪਰੇ ਤੋਂ ਕਈ ਵਾਰੀ ਪਸ਼ੂ ਮਾੜਾ ਮੋਟਾ ਡਰ ਸਕਦਾ ਹੁੰਦਾ ਵੈਸੇ ਤੁਸੀਂ ਦੇਖ ਸਕਦੇ ਹੋ ਇਹਨੇ ਜਗਾੜੀ ਨਹੀਂ ਛੱਡੀ ਜੇ ਫੇਸ ਬਹੁਤ ਸੋਹਣਾਗਾ ਸਿੰਗਾ ਦੀਆਂ ਅੰਨ ਜਮਾ ਕੁੰਢੀ ਆਗੀ ਕੰਦ ਕਾਠ ਵੀ ਚੰਗਾਗਾ ਤੇ ਚੰਗੀ ਸੰਭੀ ਬਲੀ ਆਗੀ ਇਸੇ ਪੱਖ ਤੋਂ ਕੋਈ ਨਸੀਰਾ ਵੀ ਨਹੀਂ ਹੈਗੀਗੀ ਮੋਹਰਾ ਨਸਲ ਆ ਤੇ ਬਾਕੀ ਬਿਹੌਰ ਮੋਹਰਾ ਨਸਲ ਦੇ ਵਿੱਚ ਪੈਂਦੀ ਆਗੀ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਜੋ ਰੇਟ ਹੋਊਗਾ ਝੋਟੀ ਦਾ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਤਰਾ ਕੇ ਦੇਵਾਂਗੇ। ਦੋਸਤੋ ਬਾਅਦ ਤੁਹਾਨੂੰ ਪਾ ਤੋਰ ਕੇ ਦਿਖਾਵਾਂਗੇ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਹਾਰੇ ਪੱਖਾਂ ਤੋਂ ਝੋਟੀ ਚੰਗੀ ਐ, ਸਾਫ ਸੁਥਰੀ ਐ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਆਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਤੇ ਆਜੋ ਤੁਹਾਡਾ ਆਪ ਜਿਆਦਾ ਸਮਾਣੀਆਂ ਦੇ ਬਾਈ ਨਾਲ ਗੱਲਬਾਤ ਕਰਾਉਨੇ ਆ। ਛੋਟੀ ਦੀ ਡਿਟੇਲ ਲੈ ਕੇ ਦਿੰਦੇ ਆ ਸਾਰੀ ਉਹ ਸੁਬਾ ਤੁਹਾਨੂੰ ਪਤਾ ਔਰ ਕੇ ਦਿਖਾ ਦਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਬਾਈ ਆਪਣਾ ਨਾਮ ਦੱਸ ਦਿਓ ਬਲਵੀਰ ਸਿੰਘ ਆ ਬਾਈ ਜੀ ਠੀਕ ਹੈ ਜੀ ਤੇ ਬਾਈ ਜਿਹੜੀ ਆਪਾਂ ਛੋਟੀ ਵੇਚਣ ਲੱਗੇ ਆ ਆਪਣੇ ਘਰ ਦੀ ਹੀ ਹੈਗੀ ਹਾਂ ਨਹੀਂ ਘਰ ਦੀ ਨਹੀਂ ਮੋਲ ਲੈਂਦੀ ਸੀ ਨਾ ਛੋਟੀ ਹੁੰਦੀ ਲੈਂਦੀ ਸੀ ਹਾਂ ਛੋਟੀ ਲੈਂਦੀ ਸੀ ਔਸਰ ਲੈਂਦੀ ਸੀ ਠੀਕ ਹੈ ਔਸਰ ਕੱਟੀ ਲੈ ਕੇ ਆਂਦੀ ਸੀ ਮਤਲਬ ਹਾਂ ਹਾਂ ਠੀਕ ਹੈ ਵੀ ਆਪਾਂ ਜਣੀ ਤਿਆਰ ਕਰੀ ਆ ਹਨਾ ਹਾਂਜੀ ਤਿਆਰ ਕਰੀ ਆ ਠੀਕ ਹੈ ਤੇ ਪਹਿਲੇ ਸੂਈ ਸੁਣਾ ਹਨਾ ਪਹਿਲੇ ਸੂਈ ਸੁਣਾ ਪਹਿਲੇ ਤੇ ਉਮਰ ਅੰਦਾਜ਼ਾ ਕਿੰਨੀ ਹੋਊਗੀ ਉਮਰ ਦੇ ਹੈਗੀ ਸਾਢੇ 1-3 ਸਾਲਾ ਸਾਢੇ 1-3 ਸਾਲ ਹਾਂ ਠੀਕ ਐ ਤੇ ਦੋਸਤੋ ਉਮਰ ਇਹਦੀ ਤਕਰੀਬਨ ਸਾਢੇ 1-3 ਸਾਲ ਹੈ ਦੰਦ ਆਪਾਂ ਦੇਖੇ ਨਹੀਂਗੇ ਉਹ ਤੁਸੀਂ ਆ ਕੇ ਕਨਫਰਮ ਕਰ ਸਕਦੇ ਹੋਗੇ ਕਈ ਵਾਰੀ ਪਸ਼ੂ ਉਪਰੇ ਤੋਂ ਡਰ ਜਾਂਦਾ ਹੈਗਾ ਤੇ ਤੇ ਬਾਈ ਹੁਣ ਇਹਦੇ ਦਿਨ ਮਤਲਬ ਕਿੰਨੇ ਰਹਿੰਦੇ ਹੈਗੇ ਪੂਰੇ ਹੋਣ ਦੇ ਇਹਦੇ ਦਿਨ ਬਾਈ ਉਹ 10 ਲੈ ਜੇ 12 ਲੈ ਜੇ ਨਹੀਂ ਖੈ ਗਿਆ 10-12 ਦਿਨ ਅਜੇ ਪਏ ਆ ਪੂਰੇ ਠੀਕ ਆ ਬਾਕੀ ਉੱਪਰ نیچے ਪਸ਼ੂ ਦਾ ਪਤਾ ਨਹੀਂ ਹੁੰਦਾ ਵੱਧ ਘੱਟ ਵੀ ਲੈ ਜਾਂਦਾ ਬਹੁਤ ਘੱਟ ਵੀ ਲੈ ਜਾਂਦਾ ਸਾਦਾ ਠੀਕ ਹੈ ਤੇ ਉਹ ਕਿਵੇਂ ਆ ਠੰਡੀ ਸੀਲ ਰਹੀ ਹੈਗੀ ਹਾਂ ਹਾਂ ਠੰਡੀ ਸਾਰੇ ਕੋਲ ਤਾਂ ਜਮਾ ਠੰਡੀ ਹੈਗੀ ਪੂਰੀ ਸੰਢੀ ਆ ਨਾ ਹਾਂ ਹਾਂ ਬਾਕੀ ਜਗਾਲੀ ਕਰੀ ਜਾਂਦੇ ਇਹਨੂੰ ਕੋਈ ਹੈ ਨਹੀਂ ਬਾਲਾ ਹਾਂ ਹਾਂ ਠੀਕ ਹੈ ਤੇ ਰੇਟ ਆਪਾਂ ਕਿੰਨਾ ਰੱਖਦੇ ਆ ਦਾ ਰੇਟ 2 ਲੱਖ ਬਾਈ ਰੇਟ 1.5 ਲੱਖ ਆ ਬਾਕੀ ਮਾੜਾ ਮੋਟਾ ਮਾਨਤਨ ਹੋ ਜੂ ਮੌਕੇ ਤੇ ਹਾਂ ਹਾਂ ਮਾਨਤਨ ਕਰਦੇ ਕੋਈ ਨਹੀਂ ਠੀਕ ਹੈ ਤੇ ਖੋਲ ਕੇ ਇਹਦਾ ਗੇੜਾ ਦਵਾ ਦੇ ਲੋਬੀ ਤੋਂ ਸਾਰਾ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈਤੀ ਤੇ ਆਪਦੀ ਫੋਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਝੋਟੀ ਸੋਹਣੀ ਆ ਸਿੰਘਾਂ ਦੀ ਕੁਆਲਿਟੀ ਦੇਖ ਸਕਦੇ ਹੋ ਕੁੰਡੇ ਸਿੰਘ ਆ ਚੰਗੀ ਸੰਭਿ ਬਲੀ ਆ ਤੇ ਹਜੇ ਦਿਨ ਮੈਂ ਦਾ ਵੀ ਲੈ ਜੂਗੀ ਹਫਤਾ 10 ਦਿਨ ਤਾਂ ਮੌਜ ਨਹੀਂ ਲੈ ਜੂਗੀ ਬਾਕੀ ਕੱਦ-ਕੜ ਵੀ ਵਧੀਆ ਚੰਗਾ ਹੈਗਾ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਘੱਟ ਬੂੜੇ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਬਾਕੀ ਥਾਣ ਬਹੁਤ ਚੰਗੇ ਹੈਗੇ ਇੱਕੋ ਜਿਹੇ ਥਾਣਾਗੇ ਥਾਣਾ ਦੇ ਵਿੱਚ ਸਪੇਸ ਬਹੁਤ ਆਗੀ ਤੁਸੀਂ ਦੇਖ ਸਕਦੇ ਹੋ ਤੇ ਹਜੇ ਇਹਨੇ ਨਿਖਰਨਾ ਕਾਫੀ ਦਿਨ ਪਿਆ ਮੈਂ ਦਾ ਵੀ ਚੰਗਾ ਆਰਡਰ ਤਿਆਰ ਕਰੂਗੀ ਤੇ ਬੰਦੋਵਾਨੇ ਦੇ ਬੱਚੀ ਰਹੂਗੀ ਤੇ ਬਾਕੀ ਦੁੱਧ ਦੀ ਉਮੀਦ ਵੀ ਚੰਗੀ ਆ ਬਾਕੀ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ ਸਰ ਪੱਖ ਤੋਂ ਆਪ ਅੰਦਾਜ਼ਾ ਲਾ ਕੇ ਤੇ ਤੁਸੀਂ ਛੋਟੀ ਜਿਹੀ ਜੱਜਮੈਂਟ ਕਰ ਸਕਦੇ ਹੋ ਸਾਡੇ ਕੋਲ ਤਾਂ ਅੱਜ ਬਹੁਤ ਠੰਡੀ ਆ ਹੈ ਨਾ ਤੇ ਆਦੀ ਫੋਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਡੀਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ